ਚੱਲ ਰਹੀ ਲੰਗਰਾਂ ਦੀ ਸੇਵਾ, ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਲਾਈਕ ਸ਼ੇਅਰ ਕਰਨਾ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਕਤ ਆਪਾਂ ਲੰਗਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਡਾ, ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਲੰਗਰ ਵਿੱਚ ਇੱਥੇ ਖੜੇ ਆ। ਜੋ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ, ਬਾਬਾ ਜੀ ਆਪ ਝਾੜੂ ਦੀ ਸੇਵਾ ਕਰ ਰਹੇ ਨੇ। ਇਹ ਵੀਰ ਅੱਡੋ ਅੱਡ ਸਬਜ਼ੀਆਂ ਦੀ ਸੇਵਾ ਕਰ ਰਹੇ, ਮੂਲੀਆਂ ਦੀ ਮੂਲੀਆਂ ਦੀ ਸੇਵਾ ਕਰਦੇ, ਕੱਦੂ ਕਸ਼ ਕਰ ਰਹੇ ਨੇ। ਕੁਛ ਵੀਰ ਅੰਦਰ ਪਏ ਨੇ। ਇਹ ਟੈਂਕੀਆਂ ਨਾਲ ਹੀ ਖੜੀਆਂ ਬਰਤਨਾਂ ਸਾਫ਼ ਕਰਨ ਵਾਸਤੇ ਤੇ ਇੱਥੇ ਸੰਗਤ ਨੂੰ ਪ੍ਰਸ਼ਾਦਾ ਵਰਤਾਇਆ ਜਾਏ ਜੋ ਛਕਦੇ ਨੇ ਇੱਥੇ ਕਰਕੇ। ਮੇਥਿਆਂ ਵਾਲੇ, ਗੰਢਿਆਂ ਵਾਲੇ, ਗੋਭੀ ਵਾਲੇ ਪ੍ਰਸ਼ਾਦੇ ਚੱਲਦੇ ਨੇ ਇੱਥੇ ਸੁਬਾਹ ਨੌ ਵਜੇ ਤੋਂ ਲੈ ਕੇ ਸਾਰੀ ਦਿਹਾੜੀ। ਇਹ ਬਜ਼ੁਰਗ ਨੇ ਆਪਣੀਆਂ ਕੁਰਸੀਆਂ ਸਾਂਭ ਰਹੇ ਆਪਣੇ ਸਥਾਨ। ਇਹ ਸਬਜ਼ੀ ਨੇ ਅੱਡੋ ਅੱਡ ਕੱਦੂ ਕਸ਼ ਕੇ ਰੱਖੇ ਰੱਖੀਆਂ। ਆਪਾਂ ਭਾਈ ਸਾਹਿਬ ਤੋਂ ਅੱਗੇ ਲੰਗਰ ਦੇ ਵਿੱਚ ਸੇਵਾ ਨਿਭਾਉਂਦੇ ਨੇ, ਜਾਣਕਾਰੀ ਲੈਂਦੇ। ਵਾਹਿ ਖਾਲਸਾ, ਵਾਹਿ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਭਾਈ।
ਇੱਥੇ ਜੀ ਸਵੇਰੇ ਬੰਦ ਗੋਭੀ, ਫੁੱਲ ਗੋਭੀ, ਮੂਲੀਆਂ, ਮੇਥੀ, ਗੰਢੇ ਤੇ ਕਣਕ ਦਾ ਆਟਾ, ਮੱਕੀ ਦਾ, ਬਾਜਰੇ ਦਾ, ਵੇਸਣ ਦਾ ਆਟਾ, ਇਹ ਸਾਰੇ ਆਟੇ ਪਾ ਕੇ ਸਵੇਰੇ ਪਰੌਂਠੇ ਤਿਆਰ ਹੁੰਦੇ ਆ ਜੀ।
ਹਾਂਜੀ। ਅੱਛਾ ਜੀ।
ਤੇ ਇਹ ਰਾਤ ਤਿਆਰੀ ਕਰ ਲਈ ਜਾਂਦੀ ਹੈ। ਮੇਥੀ ਸਵੇਰੇ ਤੜਕੇ ਲੈਣ ਜਾਣਾ ਜੀ ਅਸੀਂ ਮੰਡੀਓਂ, ਮੇਥੀ ਲੈ ਕੇ ਵੀਹ ਪੱਚੀ ਕਿਲੋ ਮੇਥੀ ਕੱਟ ਕੇ ਪਾਉਂਦੇ ਪਰੌਂਠਿਆਂ 'ਚ।
ਅੱਛਾ ਜੀ। ਹਾਂਜੀ।
ਤੇ ਰਾਸ਼ਨ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਜਾਂਦਾ ਜੀ। ਜਿੰਨੀ ਗੋਭੀ ਹੈ ਸਾਰੀ ਕਰੈਸ਼ ਕਰਕੇ, ਬਿੱਲ ਕਸ਼ ਕਰਕੇ ਫਿਰ ਪਰੌਂਠੇ 'ਚ ਪੈਣੀ ਹੈ ਜੀ। ਤੇ ਇਹ ਸਾਡੇ ਭਰਾ ਪ੍ਰਗਟ ਸਿੰਘ ਜੀ ਜਿਹੜੇ ਝਾੜੂ ਦੀ ਸੇਵਾ ਕਰ ਰਹੇ ਆ, ਇਹ ਸਾਡੇ ਮੁੱਖ ਪ੍ਰਬੰਧਕ ਹੈ ਜੀ ਇਹ ਲੰਗਰ ਦੇ, ਤੇ ਸਾਰੇ ਇਹਨਾਂ ਦੀ ਦੇਖ ਰੇਖ 'ਚ ਇਹ ਕੰਮ ਚੱਲਦਾ ਜੀ ਸਾਰਾ ਜੀ। ਤੇ ਇਹ ਲੰਗਰ ਚੌਵੀ ਘੰਟੇ ਚੱਲਦਾ ਜੀ, ਦੋ ਢਾਈ ਵਜੇ ਤੱਕ ਚੱਲਦਾ ਜੀ ਮਿੱਸਿਆਂ ਪ੍ਰਸ਼ਾਦਿਆਂ ਦਾ, ਉਸ ਤੋਂ ਬਾਅਦ ਸਾਦੇ ਪ੍ਰਸ਼ਾਦੇ।
ਹਾਂਜੀ।
ਜਦੋਂ ਭਾਵੇਂ ਰਾਤ ਕੋਈ ਆਵੇ, ਫਿਰ ਰਾਤ ਅੱਠ ਵਜੇ, ਦਸ ਵਜੇ, ਬਾਰਾਂ ਵਜੇ ਵੀ ਆਵੇ, ਉਹਨੂੰ ਪ੍ਰਸ਼ਾਦਾ ਛਕਣ ਨੂੰ ਮਿਲਦਾ।
ਠੀਕ। ਇਹ ਕਿਹੜੀ ਜਗ੍ਹਾ ਤੋਂ, ਪਿੰਡ ਕੀ ਆ ਬਾਬਾ ਜੀ ਦੇ ਸੇਵਾ ਚੱਲ?
ਇਹ ਜੀ ਸਾਡੀ ਅਹ, ਜਥੇਬੰਦੀ ਹੈ ਜੀ ਕਿਸਾਨ ਸੰਘਰਸ਼ ਕਮੇਟੀ ਜਥੇਬੰਦੀ ਦਾ ਨਾਂ।
ਅੱਛਾ ਜੀ।
ਸਾਡੇ ਪ੍ਰਧਾਨ ਜੀ ਨੇ ਇੰਦਰਜੀਤ ਸਿੰਘ ਕੋਟਬੁੱਡਾ ਪਿੰਡ ਹੈ ਉਹਨਾਂ ਦਾ, ਤਰਨਤਾਰਨ ਦੇ ਵਿੱਚ ਪੈਂਦਾ।
ਠੀਕ ਹੈ ਜੀ।
ਤੇ ਬਾਬਾ ਜੀ ਦਾ ਪਿੰਡ ਵੀ ਤਰਨਤਾਰਨ ਦੇ ਵਿੱਚ ਹੀ ਹੈ, ਪਰਿੰਗੜੀ ਪਿੰਡ ਹੈ ਹਰੀਕਿਆਂ ਦੇ ਲਾਗੇ।
ਠੀਕ ਹੈ ਜੀ।
ਹਾਂਜੀ, ਬਾਕੀ ਸੰਗਤਾਂ ਵੱਖ-ਵੱਖ ਤੋਂ, ਮੈਂ ਅੰਮ੍ਰਿਤਸਰ ਤੋਂ ਆ ਜੀ।
ਠੀਕ ਹੈ ਜੀ।
ਹਾਂਜੀ, ਅੰਮ੍ਰਿਤਸਰ ਪਿੰਡ।
ਸਾਰੇ ਵੀ ਰਲ ਕੇ ਚੱਲ ਰਿਹਾ, ਸੇਵਾ ਕਰ ਰਹੇ ਆਪਾਂ ਆਪਣੀ ਜਿੰਨੀ।
ਹਾਂਜੀ, ਇੱਥੇ ਫਿਰੋਜ਼ਪੁਰ ਵਾਲੇ ਵੀ ਆ, ਅਹ ਜਲੰਧਰ ਵਾਲੇ ਵੀ ਆ ਜੀ। ਸਾਡੀ ਜਥੇਬੰਦੀ ਪੂਰੇ ਪੰਜਾਂ ਛੇਆਂ ਜ਼ਿਲ੍ਹਿਆਂ 'ਚ ਕੰਮ ਕਰਦੀ, ਸਾਰੇ ਬੰਦੇ ਰਲ ਮਿਲ ਕੇ ਕਰਦੇ ਆ ਜੀ।
ਹਾਂਜੀ, ਚਲੋ ਵਧੀਆ ਜੀ।
ਹਾਂਜੀ।
ਤੇ ਭੋਜਨ ਦਾ ਤੁਸੀਂ ਵੇਖੀਆਂ ਰਸਤਾਂ ਜਿਹੜੀਆਂ ਸੰਗਤ ਸੰਗਤਾਂ ਰ- ਰਸਤਾਂ ਵੀ ਸੰਗਤਾਂ ਹੀ ਦਿੰਦੀਆਂ, ਤੁਹਾਡਾ ਹੀ ਸਾਰਾ ਰਸਤਾ ਜੀ ਸਾਰੀਆਂ।
ਬਿਲਕੁਲ ਬਿਲਕੁਲ।
ਹਾਂਜੀ, ਤੁਸੀਂ ਰਲ ਮਿਲ ਕੇ ਚਲਾਉਂਦੇ ਜੀ।
ਸੰਗਤਾਂ ਦੇ ਸਹਿਯੋਗ ਨਾਲ ਹੀ ਫਿਰ ਲੰਗਰ ਚੱਲਦੇ ਜੀ, ਦੁਆ।
ਹਾਂਜੀ।
ਬਿਲਕੁਲ ਜੀ।
ਜਿੰਨਾ ਬਾਪੂ ਜੀ, ਤੁਸੀਂ ਵੀ ਆਪਣੇ ਮੁੱਖ ਸੇਵਾਦਾਰ ਹੋ, ਮਾੜੇ ਵੀ ਆਪਣੇ ਪ੍ਰਵਚਨ ਸੁਣਾਓ।
ਆ ਹਾਂਜੀ ਬਾਬਾ ਜੀ।
ਧੰਨਵਾਦ ਹੈ ਇਹਨਾਂ ਗੁਰੂ ਪਿਆਰਿਆਂ ਦੇ ਜਿਹੜੇ ਐਡੀ ਸੇਵਾ ਸਾਂਭ ਰਹੇ ਨੇ। ਵੇਖੋ ਜੀ, ਦਿਨ ਰਾਤ ਬਾਪੂ ਜੀ ਸੇਵਾ ਕਰਦੇ ਨੇ। ਆਟਾ ਵੀ ਬਾਪੂ ਜੀ ਮੈਂ ਤੜਕੇ ਵੇਖਿਆ ਆਪ ਗੁੰਨੀ ਜਾਂਦੇ ਸੀ।
ਹਾਂਜੀ, ਇਹ ਗੁੰਦੇ ਜੀ। ਹਾਂਜੀ, ਮਾਤਾ
ਹਾਂ, ਇਸ ਵਾਰ ਝਾੜੂ ਦੀ ਸੇਵਾ ਵੀ ਬਾਪੂ ਜੀ ਲੱਗੇ ਪਏ ਨੇ। ਆਪਾਂ ਨੌ ਹਾਂਜੀ ਹਾਂਜੀ
ਦੇਖੋ ਜੀ, ਇੱਥੇ ਇੱਥੇ ਨਾ ਤੁਹਾਂ ਜਿਹੜਾ ਬਚਨ ਕੀਤਾ ਨਾ ਵੀ ਮੁੱਖ ਦਾ, ਮੁੱਖ ਇੱਥੇ ਮੁੱਖ ਇੱਥੇ ਜੇ ਗੁਰੂ ਰਾਮਦਾਸ ਜੀ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ
ਅਸੀਂ ਤੇ ਉਹਦੇ ਝਾੜੂ ਬਰਦਾਰ ਹਾਂ, ਅਸੀਂ ਤੇ ਸੇਵਾ ਕਰਨ ਵਾਲੇ ਹਾਂ। ਇਹ ਸਾਰੀ ਗੁਰੂ ਰਾਮਦਾਸ, ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਇਹ ਲੰਗਰ ਦੀ ਪ੍ਰਥਾ ਚਲਾਈ ਆ, ਤੇ ਸਾਡੇ ਜਿਹੜੇ ਅਸੀਂ ਉਹਨਾਂ ਤੋਂ ਸੇਧ ਲੈ ਕੇ, ਉਹਨਾਂ ਦੇ ਕਦਮਾਂ ਤੇ ਚੱਲ ਕੇ, ਜਿਹੜੇ ਉਹਨਾਂ ਪੂਰਨੇ ਪਾਏ, ਜਿਨ੍ਹਾਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਅਹ, ਪਹਿਲੇ ਇੱਕ ਇਨਸਾਨ ਨੂੰ ਜਿਹੜੀ ਵੀ ਆ ਦਿੱਤੀ ਆ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਅਸੀਂ ਉਹਨਾਂ ਪੂਰਨਿਆਂ ਤੇ ਚੱਲ ਕੇ ਤੇ ਇਹ ਸੇਵਾ ਕਰਨੀ। ਇੱਥੇ ਸਾਰੇ ਰਲ ਮਿਲ ਕੇ, ਇੱਥੇ ਕੋਈ ਅਹ, ਇਹ ਨਹੀਂਗਾ ਵੀ ਮੁੱਖ ਕੋਈ ਆ, ਅਸੀਂ ਸਾਰੀ ਸਾਰੀ ਸੰਗਤ ਰਲ ਕੇ ਇੱਥੇ ਤੁਸੀਂ ਵੀ ਸੇਵਾ ਕਰਨ ਆਉਂਦੇ ਜੇ। ਸਾਰਾ ਅਹ, ਸਾਰਿਆਂ ਦਾ ਸਾਂਝਾ ਲੰਗਰ ਹੈ ਜੀ
ਬਿਲਕੁਲ ਬਿਲਕੁਲ। ਬਾਕੀ ਸੰਗਤ ਜੀ, ਹਾਂਜੀ ਹਾਂਜੀ
ਤੇ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ। ਸੰਗਤਾਂ ਛਕੀ ਜਾਂਦੀਆਂ, ਸੰਗਤਾਂ ਹੀ ਅਹ, ਰਸਤੇ ਲਈ। ਅਸੀਂ ਕਿਸੇ ਨੂੰ ਆਂਦੇ ਨਹੀਂ ਵੀ ਸਾ- ਰਸਤੇ ਲਿਆਓ।
ਬਿਲਕੁਲ।
ਅਸੀਂ ਤੇ ਜੇ ਕੋਈ ਸਾਨੂੰ ਭਰਾ ਪੁੱਛਣ ਵੀ ਆਉਂਦਾ ਤੇ ਉਹਨੂੰ ਆਖੀਦਾ, ਭਾਊ ਵੇਖ ਲਓ, ਜੇ ਤੁਹਾਨੂੰ ਜੇ ਕਿਸੇ ਚੀਜ਼ ਦੀ ਮਹਿਸੂਸ ਆ ਉਹ ਲੈ ਆਓ, ਤੇ ਤੁਹਾਡਾ ਹੀ ਲੰਗਰ ਆ ਤੇ ਸੰਗਤ ਦੇ ਸਹਿਯੋਗ ਨਾਲ ਚੱਲਦੀ ਹੈ।
ਹਾਂਜੀ। ਬਿਲਕੁਲ। ਬਾਕੀ ਆਪ ਦੇਖ ਹੀ ਲਿਆ ਨੇ, ਬਾਪੂ ਦੇ ਬਚਨ ਸੁਣ ਹੀ ਲਏ ਨੇ। ਸਾਰੇ ਰਲ ਮਿਲ ਕੇ ਚੱਲਦੇ। ਬਾਪੂ ਵੀ ਪਹਿਲਾਂ ਸੇਵਾ ਕਰੀ, ਹੁਣ ਉਧਰ ਭਾਈ ਸਾਹਿਬ ਆ ਗਏ ਨੇ। ਇੱਥੇ ਕੋਈ ਕਿਸੇ ਨੂੰ ਨਹੀਂ ਆਂਹਦਾ ਵੀ ਤੁਸੀਂ ਸੇਵਾ ਕਿਉਂ ਕਰਦੇ। ਰਲ ਮਿਲ ਕੇ ਜਿਹੜਾ ਆਉਂਦਾ ਵੀਰ ਭੈਣ ਕਿਸੇ ਪ੍ਰਕਾਰ ਦੀ ਸੇਵਾ ਕਰ ਸਕਦੇ ਹੋ।
ਨਹੀਂ ਜੀ, ਇੱਥੇ ਇੱਥੇ ਕਿਸੇ ਵੀ ਜਾਤ ਦਾ ਕੋਈ ਵੀ ਆਵੇ, ਕਿਸੇ ਵੀ ਧਰਮ ਦਾ ਆਵੇ, ਕਿਸੇ ਨਾਲ ਵੀ ਵਿਤਕਰਾ ਨਹੀਂ।
ਹਾਂਜੀ ਹਾਂ, ਵਿਤਕਰਾ।
ਇੱਥੇ ਸਾਡੇ ਇਹ ਹਿੰਦੂ ਭਰਾ ਵੀ ਆਉਂਦੇ ਆ, ਮੁਸਲਮਾਨ ਭਰਾ ਵੀ ਆਉਂਦੇ ਆ, ਈਸਾਈ ਭਰਾ ਵੀ ਆਉਂਦੇ ਆ।
ਹਾਂਜੀ
ਇੱਥੇ ਕਿਸੇ ਨਾਲ ਕੋਈ ਕਿਸੇ ਕਿਸਮ ਦਾ ਨਹੀਂ, ਕੋਈ ਰਾਤ ਆਵੇ ਦਿਨੇ ਆਵੇ, ਅਸੀਂ ਉਹਨੂੰ ਪ੍ਰਸ਼ਾਦਾ ਚਾਹ ਛਕੇ ਤੋਂ ਬਗੈਰ ਜਾਣ ਨਹੀਂ।
ਹਾਂਜੀ। ਬਾਕੀ ਸੁਣ ਲਿਆ ਬਾਬਾ ਜੀ ਤੋਂ ਵੀ ਕੋਈ ਵੀ ਆ ਸਕਦਾ ਇੱਥੇ, ਪ੍ਰਸ਼ਾਦਾ ਛਕ ਸਕਦਾ ਹੈ। ਇਹਦਾ ਸਿੱਖ ਪਰੰਪਰਾ ਵੀ ਕਿਸੇ ਨੂੰ ਵੀ ਉੱਚਾ ਨੀਵਾਂ ਨਹੀਂ ਸਮਝਿਆ ਜਾਂਦਾ, ਸਾਨੂੰ ਬਰਾਬਰ ਇੱਕ ਪੰਕਤ ਵਿੱਚ ਬਹਾ ਕੇ ਛਕਾਇਆ ਜਾਂਦਾ ਹੈ। ਅਤੇ ਸੇਵਾ ਲਈ ਵੀ ਕਿਸੇ ਨੂੰ ਨਹੀਂ ਕਿਹਾ ਜਾਂਦਾ। ਜੇ ਜੋ ਵੀ ਭਾਈ ਆ ਸਕਦਾ ਹੈ, ਜੇ ਉਹਦੀ ਸੇਵਾ ਕਰਨ ਨੂੰ ਜੀਅ ਕਰਦਾ ਹੈ, ਝਾੜੂ ਮਾਰਨਾ ਹੈ, ਸਬਜ਼ੀ ਕੱਟਣੀ ਹੈ, ਪ੍ਰਸ਼ਾਦੇ ਲਾਹੁਣੇ ਹੈ, ਅਤੇ ਆਪਦੀ ਇੱਛਾ ਦੇ ਮੁਤਾਬਕ ਲਾ ਸਕਦਾ ਹੈ। ਬਾਕੀ ਤੁਸੀਂ ਰਾਸ਼ਨ ਪਾਣੀ ਦੇਖ ਹੀ ਸਕਦੇ ਆ ਕਿ ਜਿੰਨਾ ਵੀ ਰਾਸ਼ਨ ਪਾਣੀ ਹੈ, ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਲੰਗਰ ਚੱਲ ਰਹੇ ਨੇ। ਅਤੇ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਆਪਾਂ ਅੱਗੇ, ਬਜ਼ੁਰਗ ਆਪਣੇ ਇੱਥੇ ਵੇਖੋ ਸੇਵਾ ਨਿਭਾ ਰਹੇ, ਅਤੇ ਆਪਾਂ ਵੀ ਅੱਗੇ ਅਤੇ ਇੱਥੇ ਲੰਗਰ ਦੇ ਵਿੱਚ ਜਿੰਨੀ ਕੁ ਹੋ ਸਕਦੀ ਆਪਾਂ ਰਸਤ, ਸਬਜ਼ੀ, ਖੰਡ, ਚਾਹ, ਮਿੱਠਾ ਜੋ ਵੀ ਹੋ ਸਕਦਾ ਆਪਾਂ ਲਿਆ ਲਿਆ ਕੇ ਯੋਗਦਾਨ ਪਾਈਏ। ਇਹ ਲੰਗਰ ਅੱਗੇ ਵੀ ਇਸੇ ਤਰ੍ਹਾਂ ਚੱਲਦੇ ਨੇ ਖੁੱਲ੍ਹੇ ਡੁੱਲੇ।
ਹੋਰ ਮਾਲਕ।
ਬਸ ਜੀ, ਇਹ ਗੁਰੂ ਪਿਆਰੇ, ਵਾਹਿ ਖਾਲਸਾ, ਵਾਹਿ ਫਤਿਹ ਜੀ। ਆਪਾਂ ਤਾਂ ਵਾਹਿਗੁਰੂ ਜੀ ਧੰਨਵਾਦ ਕਰਦੇ ਆ ਇਹਨਾਂ ਗੁਰਸਿੱਖਾਂ ਦਾ, ਜਿਹੜੇ ਨੇੜਿਓਂ ਦੂਰੋਂ ਆ ਕੇ ਇੱਥੇ ਸੇਵਾ ਨਿਭਾ ਰਹੇ ਨੇ। ਭਾਈ, ਆਪ ਕਿਹੜੀ ਜਗ੍ਹਾ ਤੋਂ?
ਆਈ ਤੂਤਾ ਦਾ ਜੀ।
ਤੂਤਾ ਦੀ।
ਤਹਿਸੀਲ ਜ਼ਿਲ੍ਹਾ ਪੱਟੀ, ਤਹਿਸੀਲ ਤਰਨਤਾਰਨ।
ਆਪਣਾ ਜੀ ਸਾਰੇ ਇਹਨਾਂ ਵੀਰਾਂ ਦਾ ਵੀ ਧੰਨਵਾਦ। ਵੇਖੋ, ਦਿਨ ਰਾਤ ਇੱਥੇ ਸੇਵਾ ਨਿਭਾਉਂਦੇ ਆ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਤੇ ਅਲੱਗ ਸੂਬਿਆਂ ਤੋਂ ਵੀ ਵਿੱਚ ਵੀ ਆਉਂਦੇ ਆ ਜਿਹੜੇ ਸੇਵਾ ਨਿਭਾਉਂਦੇ ਇੱਥੇ ਆ ਕੇ। ਤੇ ਸਾਰਿਆਂ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ, ਜੋ ਇੱਥੇ ਸਾਰੀ ਦੇਖ ਰੇਖ ਆਪ ਮੁੱਢ ਹੋ ਕੇ ਨਿਭਾ ਰਹੇ ਨੇ।
ਹਰ ਇੱਕ ਭੈਣ ਭਰਾ ਨੂੰ ਇਹ ਆ ਵੀ ਆਓ ਇੱਥੇ ਆਣ ਕੇ ਤੇ ਸੂਬਾ ਪ੍ਰਧਾਨ।
ਇਹਨਾਂ ਦਾ ਵੀ ਧੰਨਵਾਦ। ਇੱਥੋਂ ਦੇ ਸੂਬਾ ਪ੍ਰਧਾਨ ਨੇ ਜੀ ਇੰਦਰਜੀਤ ਸਿੰਘ ਜੀ ਕੋਟਬੁੱਡਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਦੇ ਸੰਯੋਗ ਨਾਲ ਸਭ ਦੇ ਲੰਗਰ ਚੱਲ ਰਿਹਾ ਹੈ।
ਅੱਗੇ ਰਾੜ ਰਾੜ ਚੱਲਣ ਦਾ।
ਹਾਂਜੀ, ਬਸ ਇਹਨਾਂ ਦੀ ਰਿਹਾਇਸ਼ ਹੈ ਜੀ ਇੱਥੇ, ਜਿਹੜੇ ਵੀਰ ਪੈਂਦੇ ਨੇ ਰਾਤ ਨੂੰ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।